ਪੂਰੇ ਭਾਰਤ ਦੇਸ਼ ਦੇ ਵਿੱਚ ਇੱਕ ਰੌਲਾ ਪੈ ਚੁੱਕਾ ਵਾ। ਉਹ ਰੌਲਾ ਹੈਗਾ ਜੀ GST ਦੀਆਂ ਕੀਮਤ ਦਰਾਂ ਘਟ ਚੁੱਕੀਆਂ ਵਾ। ਅੱਜ ਤੁਹਾਨੂੰ ਪੁਰਾਣੀਆਂ ਕਾਰਾਂ ਦੇ ਰੇਟਾਂ ਵਿੱਚ ਵੀ ਫਰਕ ਦੇਖਣ ਨੂੰ ਮਿਲੂਗਾ।
NOC ਨਾਲ ਕਾਰ ਦੇਵਾਂਗੇ ਜੀ ਆਪਾਂ 2 ਲੱਖ ਰੁਪਏ
199।
ਕਰ। ਇਸ ਕਾਰ ਦੀ ਕੀਮਤ ਹੈ ਜੀ 1,90,000 ਰੁਪਈਆ।
ਠੀਕ ਹੈ।
50 ਤੋਂ 60,000 ਰੁਪਏ ਦੇ ਕੇ ਬਾਕੀ ਕਾਰ ਤੇ ਲੋਨ ਹੋ ਜਾਏਗਾ।
ਇਹਦੇ ਵੀ ਇੱਥੇ ਬਾਈ ਤੁਹਾਡਾ ਲੋਨ ਹੋ ਜਾਊਗਾ। 1,80,000 ਰੁਪਏ ਦੇ ਵਿੱਚ ਤੁਹਾਨੂੰ ਇਹ ਕਾਰ ਮਿਲੂਗੀ ਬਾਈ।
i20।
ਔਰ
ਇਹ ਕਾਰ ਦੀ ਕੀਮਤ ਹੈ ਜੀ 3,90,000।
ਬਾਈ 14 ਮਾਡਲ। ਪੂਰੇ ਭਾਰਤ ਦੇਸ਼ ਦੇ ਵਿੱਚ ਇੱਕ ਰੌਲਾ ਪੈ ਚੁੱਕਾ ਵਾ। ਉਹ ਰੌਲਾ ਹੈਗਾ ਜੀ GST ਦੀਆਂ ਕੀਮਤ ਦਰਾਂ ਘਟ ਚੁੱਕੀਆਂ ਵਾ। GST ਘਟਣ ਦੇ ਨਾਲ ਨਵੀਆਂ ਕਾਰਾਂ ਦੇ ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ ਵਾ, ਲੱਖ ਲੱਖ ਰੁਪਏ ਤੱਕ ਦਾ ਵੀ ਫਰਕ ਪੈ ਗਿਆ। ਤੇ ਅੱਜ ਤੁਹਾਨੂੰ ਪੁਰਾਣੀਆਂ ਕਾਰਾਂ ਦੇ ਰੇਟਾਂ ਵਿੱਚ ਵੀ ਫਰਕ ਦੇਖਣ ਨੂੰ ਮਿਲੂਗਾ। ਇਹ ਵੀਡੀਓ ਬਹੁਤ ਸਪੈਸ਼ਲ ਆ ਤੁਹਾਡੇ ਲਈ, ਅਖੀਰ ਤੱਕ ਇਸ ਵੀਡੀਓ ਨੂੰ ਬਾਈ ਦੇਖ ਲਿਓ। ਅੱਜ ਬਾਈ ਜਿਹੜੇ ਸ਼ਹਿਰ ਖੜੇ ਆ, ਸ਼ਹਿਰ ਦਾ ਨਾਮ ਆ ਜੀ ਰਾਜਪੁਰਾ, ਤੇ ਉਹੀ ਭਰਾਵਾਂ ਦੇ ਨਾਲ ਅਵਤਾਰ ਵੀਰ ਆਪਣੇ ਨਾਲ ਆ, A1 cars Rajpura. ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਵਧੀਆ ਵਧੀਆ, ਸੁਣਾਓ, ਠੀਕ ਹੋ ਜੀ?
ਚੜ੍ਹਦੀ ਕਲਾ।
ਬਿਲਕੁਲ ਜੀ, ਬਿਲਕੁਲ ਵਧੀਆ ਜੀ।
ਤੇ ਅਵਤਾਰ ਵੀਰੇ, ਜਿਵੇਂ ਸਟਾਰਟਿੰਗ 'ਚ ਹੀ ਆਪਾਂ ਗੱਲ ਕੀਤੀ ਵੀ GST ਘਟਿਆ, ਕਾਰਾਂ ਦੇ ਨਵੀਆਂ ਦੇ ਮੁੱਲਾਂ ਦੇ ਵਿੱਚ ਗਿਰਾਵਟ ਹੋਈ, ਪੁਰਾਣੀਆਂ ਦੇ ਵਿੱਚ ਵੀ ਫਰਕ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਜਿਵੇਂ ਨਵੀਆਂ ਦੇ ਵਿੱਚ ਚਲੋ ਆਪਾਂ ਹੁਣ ਨਵੀਂ ਤਾਂ ਨਹੀਂ ਕਾਰ ਏਜੰਸੀਆਂ ਆਪਾਂ ਕੋਲ ਨਾ, ਆਪਾਂ ਕੋਲ ਪੁਰਾਣਾ ਸਟਾਕ ਹੁੰਦਾ ਨਾ, ਪੁਰਾਣੀਆਂ ਕਾਰਾਂ ਹੁੰਦੀਆਂ ਨੇ ਸੈਕਿੰਡ ਹੈਂਡ।
ਹਾਂ ਹਾਂ,
ਆਪਾਂ ਜੋ ਵੀ ਮਤਲਬ ਕਾਰ ਪਿੱਛੇ 30-40 ਹਜ਼ਾਰ ਦਾ ਜਾਂ 50,000 ਦਾ ਡਿਸਕਾਊਂਟ ਉਹ ਆਪਾਂ ਵੀ ਕੀਤਾ।
ਆਪਾਂ ਵੀ
ਹਾਂ ਬਿਲਕੁਲ ਜੀ, ਆਪਾਂ ਜਿਹੜੀ ਕਾਰ ਕੋਈ 4 ਲੱਖ ਦੀ ਵੇਚਦੇ ਸੀ, ਉਹ 3.5 ਜਾਂ 60 ਦੇ ਵਿੱਚ ਆਪਾਂ ਵੀ ਦੇ ਰਹੇ ਹਾਂ। ਵੀ ਕਾਰਾਂ ਦੇ ਵਿੱਚ ਆਪਾਂ ਵੀ ਖਾਸਾ ਡਿਸਕਾਊਂਟ ਕੀਤਾ ਹੈ ਨਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਜੇ ਨਵੀਆਂ 'ਚ ਤੇ ਪੁਰਾਣੀਆਂ 'ਚ ਵੀ ਹੈਗਾ ਹੈ ਨਾ।
ਬਿਲਕੁਲ। ਤੇ ਅਖੀਰ ਤੱਕ ਬਣੇ ਰਹੋ, ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ। ਲੋਕੇਸ਼ਨ ਬਾਈ ਆਪਣੀ ਕੀ ਸੀਗੀ? ਅਮਰਦੀਪ ਕਲੋਨੀ ਦੇ ਆਪੋਜ਼ਿਟ।
ਹਾਂ, ਪਟਿਆਲਾ ਬਾਈਪਾਸ ਹੈ ਜੀ, ਨੀਅਰ ਲਿਬਰਟੀ ਚੌਂਕ, A1 cars Rajpura,
ਹਾਂਜੀ। ਤੇ ਇੱਕ ਵਾਰੀ ਦਿਖਾ ਦਿਓ, ਹਾਈਵੇ ਚੱਲਦਾ ਪਿਆ ਵਾ।
ਮੇਨ ਹੈ
ਇਹ ਹਾਈਵੇ ਪਟਿਆਲਾ ਬਾਈਪਾਸ ਹਾਈਵੇ ਆ। ਇੱਧਰ ਮੇਰੇ ਸੱਜੇ ਹੱਥ ਦੇਖੋਗੇ, ਸਿੱਧਾ ਜਾਓਗੇ ਤਾਂ ਪਟਿਆਲਾ ਆ ਜਾਊਗਾ, ਇੱਧਰ ਨੂੰ ਜਾਓਗੇ ਤਾਂ ਪਟਿਆਲਾ ਬਾਈਪਾਸ ਆ, ਤੇ ਲੁਧਿਆਣਾ ਦਿੱਲੀ ਰੋਡ ਇੱਧਰ ਆ ਸਾਰਾ। ਠੀਕ ਹੈ ਬਾਈ, ਅਮਰਦੀਪ ਕਲੋਨੀ, ਉਹ ਸਾਹਮਣੇ ਪੀਲੇ ਰੰਗ ਦਾ ਬੋਰਡ ਤੁਸੀਂ ਦੇਖ ਸਕਦੇ ਹੋ, ਉੱਤੇ ਜ਼ੂਮ ਮਾਰ ਕੇ ਦਿਖਾ ਦਿਓ, ਤੇ ਬਿਲਕੁਲ ਆਪੋਜ਼ਿਟ ਆ A1 cars Rajpura.
Rajpura.
Stock ਅੱਜ ਸਾਰਾ ਸੁਜ਼ੂਕੀ, ਹੁੰਡਾਈ, ਹੋਂਡਾ ਬਾਰ ਆਹੀ ਵਿਕਦਾ, ਇਹੀ ਹੈਗਾ ਵਾ।
ਹਾਂਜੀ ਬਿਲਕੁਲ ਜੀ, ਬਿਲਕੁਲ ਇਹੀ ਹੈਗਾ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਸਭ ਤੋਂ ਪਹਿਲਾਂ ਇੱਥੋਂ ਹੀ ਕਰ ਲੈਂਦੇ ਸ਼ੁਰੂ। ਦੱਸੋ।
ਇਹ ਅਲਟੋ ਹੈ ਜੀ ਕਮਰਸ਼ੀਅਲ ਨੰਬਰ ਦੀ, ਜਿਹਨੇ ਕਿਸੇ ਨੇ ਓਲਾ ਉਬਰ ਚਲਾਣੀ ਹੈ, ਠੀਕ ਹੈ ਨਾ, ਕੰਮ ਵਾਸਤੇ ਕਾਰ ਚਾਹੀਦੀ ਹੈ।
ਹਾਂਜੀ।
ਇਹ 18 ਮਾਡਲ ਹੈ, ਕਮਰਸ਼ੀਅਲ ਨੰਬਰ ਦੀ ਕਾਰ ਹੈ ਜੀ, ਪੇਪਰ ਕਾਗਜ਼ ਸਾਰੇ ਕਾਰ ਦੇ ਪੂਰੇ ਨੇ। ਕਾਰ ਦੀ ਕੀਮਤ ਹੈ ਜੀ 2,40,000 ਰੁਪਈਆ।
ਕਿੰਨਾ ਮਾਡਲ? 2000।
18 ਮਾਡਲ ਹੈ, ਠੀਕ ਹੈ ਜੀ।
ਅੱਛਾ,
ਲੋਨ ਜੇ ਆਪਾਂ ਕਰਾਉਣਾ ਤਾਂ 2 ਲੱਖ ਰੁਪਏ ਦਾ ਕਾਰ ਤੇ ਲੋਨ ਹੋ ਜਾਏਗਾ।
ਲੋਨ ਵੀ ਹੋ ਜਾਊਗਾ। ਅੱਛਾ, ਕਾਗਜ਼ ਪੱਤਰ ਸਾਰੇ ਕੰਪਲੀਟ।
ਕਾਗਜ਼ ਪੱਤਰ ਸਾਰੇ ਕੰਪਲੀਟ ਨੇ ਜੀ, 2 ਲੱਖ ਰੁਪਏ ਦਾ ਕਾਰ ਤੇ ਲੋਨ ਹੋ ਜਾਏਗਾ, ਮਤਲਬ 30-40 ਹਜ਼ਾਰ 50,000 ਭਰ ਕੇ ਕਾਰ ਤੇ ਲੋਨ ਹੋ ਜਾਏਗਾ।
ਲਓ ਫੇਰ ਬਾਈ, ਸਿਬਲ ਸਕੋਰ ਚੰਗਾ ਲਿਆਇਓ, 40,000 ਤੁਸੀਂ ਲਿਆਣਾ। ਤੇ 18 ਮਾਡਲ ਦੀ ਧਿਆਨ ਨਾਲ ਸੁਣ ਲਿਓ, 2018 ਮਾਡਲ ਦੀ ਕਾਰ 2,40,000।
2,40,000 ਰੁਪਏ।
ਤੇ ਕੀਮਤ ਤੁਸੀਂ ਬਸ ਲਿਆਣੀ ਜਿਹੜੀ ਜੇਬ 'ਚ ਉਹ ਲਿਆਣੀ 40,000, ਬਾਕੀ ਤੁਹਾਡਾ ਲੋਨ ਔਰ ਸਿਬਲ ਸਕੋਰ ਚੰਗਾ ਲੈ ਕੇ ਆਣਾ ਇਸ ਕਾਰ ਦੇ ਲਈ। ਸਾਰਾ ਕੁਝ ਪੇਪਰ ਉੱਪਰ ਕੰਪਲੀਟ, ਇੰਜਨ ਗੇਅਰ ਸਾਫ ਸੁਥਰਾ, ਟਾਇਰ ਟੱਪਾ ਜਮਾਂ ਨਵਾਂ। ਆਹ
ਇਹ ਵੈਗਨਰ ਹੈ ਜੀ, 2012 ਮਾਡਲ ਹੈ।
ਹਾਂਜੀ।
Petrol plus CNG।
ਅੱਛਾ।
ਠੀਕ ਹੈ ਜੀ, ਕੰਡੀਸ਼ਨ ਬਿਲਕੁਲ ਕਾਰ ਦੀ ਨਵੀਂ ਨਕੋਰ ਹੈ ਜੀ।
ਹਾਂਜੀ।
80 ਤੋਂ 90 ਹਜ਼ਾਰ ਕਿਲੋਮੀਟਰ ਕਾਰ ਰਨਿੰਗ ਦੇ ਵਿੱਚ ਹੈ। ਮੇਜਰ ਐਕਸੀਡੈਂਟ ਦੀ ਜ਼ਿੰਮੇਵਾਰੀ ਕਾਰ ਦੀ। ਟਾਇਰ ਚਾਰੋਂ ਕਾਰ ਦੇ ਨਵੇਂ ਨੇ। ਅਲਾਈ ਵੀਲ ਲੱਗੇ ਨੇ ਜੀ ਕਾਰ 'ਚ। ਠੀਕ ਹੈ ਜੀ, ਪੇਪਰ ਕਾਗਜ਼ ਬਸ ਸਾਰੇ ਪੂਰੇ ਨੇ, ਬੀਮਾ ਕਾਰ ਦਾ ਵੈਲਿਡ ਹੈ।
ਠੀਕ ਹੈ ਵੀਰੇ।
ਇਸ ਕਾਰ ਦੀ ਕੀਮਤ ਹੈ ਜੀ 1,90,000 ਰੁਪਈਆ।
ਠੀਕ ਹੈ।
50 ਤੋਂ 60,000 ਰੁਪਏ ਦੇ ਕੇ ਬਾਕੀ ਕਾਰ ਤੇ ਲੋਨ ਹੋ ਜਾਏਗਾ।
ਇਹਦੇ ਤੇ ਵੀ ਲੋਨ?
ਬਿਲਕੁਲ ਜੀ।
ਭਾਜੀ, ਮੈਂ ਕਹਿੰਦਾ ਕਿਸ਼ਤ 5000।
ਬਿਲਕੁਲ ਜੀ ਬਿਲਕੁਲ, ਕਿਉਂਕਿ 12 ਮਾਡਲ ਤੋਂ ਲੋਨ ਬੈਂਕਾਂ ਦੇ ਸਟਾਰਟ ਨੇ। ਠੀਕ ਹੈ ਜੀ, 50 60,000 ਭਰ ਕੇ ਲੋਨ ਹੋ ਜਾਏਗਾ ਕਾਰ ਦਾ।
50 60,000 ਭਰ ਕੇ ਇਹਦੇ ਤੇ ਬਾਈ ਤੁਹਾਡਾ ਲੋਨ ਹੋ ਜਾਣਾ ਵਾ। ਔਰ ਇਹ ਦਿਨ ਦੇ ਵਿੱਚ ਦਿਖ ਨਹੀਂ ਰਿਹਾ, ਬਟ ਇਹਦੇ ਚ ਅੰਦਰ ਲਾਈਟਾਂ ਲੂਈਟਾਂ ਵੀ ਲੱਗੀਆਂ ਹੋਈਆਂ।
ਬਿਲਕੁਲ ਜੀ ਬਿਲਕੁਲ, ਹਾਂਜੀ।
ਕੰਡੀਸ਼ਨ ਦੇਖ ਲਓ, ਸੀਟ ਕਵਰ ਵਗੈਰਾ ਓਕੇ ਰਿਪੋਰਟ ਸਾਰੇ ਔਰ ਅਲੋਏ ਟਾਇਰ ਸਾਰਾ ਕੁਝ। ਔਰ ਇਹਦੀ ਬਾਈ ਐਵਰੇਜ ਵੀ ਬਹੁਤ ਸੋਹਣੀ ਹੈ ਇਸ
ਹਾਂਜੀ, CNG ਤੇ ਹੁਣ ਮੰਨ ਲਓ 25 26 30 ਦੀ ਐਵਰੇਜ ਕਰ ਜਾਂਦੀਆਂ ਨੇ।
CNG ਦੇ ਨਾਲ ਤੁਹਾਨੂੰ ਐਵਰੇਜ ਵੀ ਸੋਹਣੀ ਮਿਲ ਗਈ। ਕਾਰ ਜੈਨੂਅਨ ਆ, ਆ ਜਿਓ ਜੇ ਕਿਸੇ ਨੇ ਲੈਣੀ ਆ A1 cars Rajpura ਤੇ। ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਖਜ਼ਾਨਾ। ਇੱਕ ਵਾਰੀ ਨਾ ਵਧੀਆ ਜਿਹਾ ਕੈਮਰਾ ਘੁਮਾ ਕੇ ਨਾ ਦਿਖਾਇਓ ਕਿੰਨਾ ਸੋਹਣਾ ਸਟਾਕ ਖੜਾਇਆ ਹੋਇਆ, ਸਾਰਾ ਦਾ ਸਾਰਾ ਤੁਹਾਡੇ ਵਾਸਤੇ ਆ ਔਰ ਸਾਰਿਆਂ ਤੇ ਹੀ ਤਕਰੀਬਨ ਲੋਨ ਹੋਊਗਾ।
ਬਿਲਕੁਲ ਜੀ।
ਹਨਾ?
ਹਾਂਜੀ ਹਾਂ।
ਤੇ ਬਾਈ ਕਿੱਧਰੋਂ, ਇਧਰੋਂ ਕਿ ਇਧਰੋਂ?
ਜਿੱਥੋਂ ਤੁਹਾਨੂੰ ਠੀਕ ਲੱਗਦਾ।
ਇਧਰੋਂ ਕਰ ਲਓ ਫਿਰ ਬਾਈ। ਆਲਟੋਆਂ ਦਾ ਸਟਾਕ ਦੇਖ ਲਓ, ਇਹ ਸਾਰੀਆਂ ਤੁਹਾਨੂੰ ਦਿਖਾਉਂਦੇ ਆ, ਅਖੀਰ ਤੱਕ ਬਣੇ ਰਹੋ। ਸਾਰੀ ਲਾਈਨ ਬਜਟ ਵਾਲੀ ਲਾਈਨ ਆ। ਆਹਾ ਵੀਰੇ।
ਇਹ ਜੀ ਵੈਂਟੋ ਵੋਕਸਵੈਗਨ ਦੀ 2013 ਮਾਡਲ ਹਾਈਲਾਈਨ ਕਾਰ ਹੈ ਜੀ। ਇੰਜਨ ਗੇਅਰ ਕਾਰ ਦਾ ਸੀਲਡ ਹੈ, ਠੀਕ ਹੈ ਜੀ। ਲੱਗੀ ਵੱਜੀ ਦੀ ਕਾਰ ਦੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਇਸ ਕਾਰ ਦੀ ਕੀਮਤ ਹੈ ਜੀ 2,40,000 ਰੁਪਇਆ।
ਲਓ ਹੈ।
ਠੀਕ ਹੈ ਜੀ।
2013 ਮਾਡਲ।
13 ਮਾਡਲ ਹੈ।
13 ਮਾਡਲ। ਤੇ ਨਾਲੇ ਇੱਕ ਚੀਜ਼ ਮੇਰਾ ਭਰਾ ਸੁਣ ਲਿਓ, ਕਈ ਮੇਰੇ ਭਰਾ ਕਹਿਣਗੇ ਵੀ ਇਦਾਂ ਜਾਂ ਉਦਾਂ, ਇਸ ਕਾਰ ਦੇ ਵਿੱਚ ਤਿੰਨ ਵੇਰੀਐਂਟ ਆਉਂਦੇ, ਟ੍ਰੈਂਡ ਲਾਈਨ, ਕੰਫਰਟ ਲਾਈਨ ਤੇ ਹਾਈ ਲਾਈਨ। ਇਹ ਹੈਗਾ ਸਭ ਤੋਂ ਟੌਪ ਵਾਲਾ।
ਟੌਪ ਵਾਲਾ, ਹਾਈ।
ਠੀਕ ਹੈ। ਕੰਡੀਸ਼ਨ ਦੇਖ ਲਓ ਅੰਦਰੋਂ ਦੀ, ਇੰਟੀਰੀਅਰ ਚੈੱਕ ਕਰ ਲਓ, ਸਟੀਅਰਿੰਗ ਕੰਟਰੋਲ ਆ ਜਾਂਦੇ ਇਹਦੇ ਵਿੱਚ। ਤੇ ਫਿਊਲ ਕਿਹੜਾ ਇਹਦਾ?
ਡੀਜ਼ਲ।
ਡੀਜ਼ਲ ਦੀ ਆ।
ਡੀਜ਼ਲ ਅਲਾਈ ਵੀ ਲੱਗੇ, ਠੀਕ ਹੈ ਜੀ। ਟਾਇਰ ਟੱਪਾ ਬਿਲਕੁਲ ਕਾਰ ਦਾ ਨਵਾਂ ਹੈ ਜੀ, ਪੇਪਰ ਕਾਗਜ਼ ਪੂਰੇ ਨੇ ਕਾਰ ਦੇ।
ਤੇ ਬਾਈ ਇਹਦੀ ਐਵਰੇਜ ਵੀ 25 30 ਦੇ ਰਾਉਂਡ ਆਰਾਮ ਨਾਲ ਹਾਈਵੇ ਤੇ ਨਿਕਲਦੀ ਆ।
ਹਾਂ, ਲੋਨ ਵੀ ਹੋ ਜਾਏਗਾ ਕਾਰ ਤੇ।
ਤੇ ਵੀ ਲੋਨ?
ਹਾਂ, ਲੋਨ ਵੀ ਕਰਾ ਦਾਂਗੇ।
ਕਿੰਨਾ?
ਲੱਖ ਰੁਪਏ ਭਰ ਦਿਓ, ਬਾਕੀ ਲੋਨ ਹੋ ਜਾਏਗਾ।
ਬਾਕੀ ਲੋਨ ਹੋ ਜਾਊਗਾ ਬਾਈ। ਲਓ, ਇਹ ਬਹੁਤ ਇੱਥੇ ਦੀ ਨਾ ਖਾਸ ਗੱਲ ਆ A1 cars ਦੀ ਵੀ ਇੱਥੇ ਬਾਈ ਤੁਹਾਡਾ ਲੋਨ ਹੋ ਜਾਊਗਾ।
ਬਿਲਕੁਲ।
ਵੀ ਇੱਥੇ ਬਾਈ ਤੁਹਾਡਾ ਲੋਨ ਹੋ ਜਾਊਗਾ।
ਬਿਲਕੁਲ।
ਤੁਸੀਂ ਸਿਬਲ ਸਕੋਰ ਬਸ ਆਪਣੇ ਵਧੀਆ ਲੈਣਾ ਵਾ। ਆਹ।
ਇਹ ਟਿਓਸ ਹੈ ਜੀ, 2011 ਮਾਡਲ, ਪੈਟਰੋਲ ਦੀ ਕਾਰ ਹੈ। ਇਹ 68,000 ਏਜੰਸੀ ਰਿਕਾਰਡ ਨਾਲ ਚੱਲੀ ਹੈ ਜੀ।
Agency record.
ਕੋਈ ਵੀ ਪੀਸ ਕਾਰ ਦਾ ਰੀਪੇਂਟ ਨਹੀਂ ਹੈਗਾ, ਠੀਕ ਹੈ ਜੀ। ਪੇਪਰ ਕਾਗਜ਼ ਸਾਰੇ ਕਾਰ ਦੇ ਪੂਰੇ ਨੇ। ਇਹ NOC ਨਾਲ ਕਾਰ ਦੇਵਾਂਗੇ ਜੀ ਆਪਾਂ 2 ਲੱਖ ਰੁਪਏ ਦੀ।
1.99 ਦੀ ਹੋ ਚਲੋ ਫਿਰ 1,99,000 ਚ ਇਟਿਓਸ ਮਿਲ ਗਈ ਬਾਈ ਤੁਹਾਨੂੰ।
ਕਰ ਦਾਂਗੇ ਜੀ।
ਜਿਵੇਂ ਕਿ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਵੀ ਜੇ GST ਦੇ ਕਾਰਨ ਫਰਕ ਪਿਆ ਰੇਟਾਂ ਦੇ ਵਿੱਚ, ਤਾਂ ਅਸੀਂ ਵੀ ਤੁਹਾਨੂੰ ਪੁਰਾਣੀਆਂ ਕਾਰਾਂ 'ਚ ਰੇਟਾਂ ਦੇ ਵਿੱਚ ਫਰਕ ਪਾ ਕੇ ਦਵਾਂਗੇ। 1,99,000 ਦੇ ਵਿੱਚ ਸਿਰਫ 68,000 ਚੱਲੀ।
68,000 ਚੱਲੀ ਹੈ ਜੀ, ਇੰਜਨ ਗੇਅਰ ਦੀ ਬਿਲਕੁਲ ਜ਼ਿੰਮੇਵਾਰੀ।
ਫੁੱਲ ਜ਼ਿੰਮੇਵਾਰੀ।
ਹਾਂ, ਫੁੱਲ।
ਕਾਲਾ ਰੰਗ ਤੇ ਪੈਟਰੋਲ ਵੇਰੀਐਂਟ।
Petrol variant.
ਆਹ।
ਇਹ ਹੈ ਜੀ ਹੋਂਡਾ ਸਿਟੀ 2017 ਮਾਡਲ। ਠੀਕ ਹੈ ਜੀ, ਪੁਸ਼ ਬਟਨ ਸਟਾਰਟ ਹੈ।
ਅੱਛਾ ਜੀ।
ਇਹ 90 95 ਦੇ ਕਰੀਬ ਕਾਰ ਜੈਨੂਅਨ ਚੱਲੀ ਹੈ, ਟਾਇਰ ਨਵੇਂ ਨੇ ਜੀ। ਠੀਕ ਹੈ ਜੀ, ਬਿਲਕੁਲ ਸਾਫ ਸੁਥਰੀ ਕਾਰ ਹੈ ਜੀ। ਇਹ ਕਾਰ ਦੀ ਕੀਮਤ ਹੈ ਜੀ 5.5 ਲੱਖ ਰੁਪਇਆ।
5 ਲੱਖ ਤੇ 50 ਹਜ਼ਾਰ। ਹੁਣ ਇੱਕ ਤੁਹਾਨੂੰ ਪਤੇ ਦੀ ਗੱਲ ਦੱਸਦਾ, 17 ਮਾਡਲ ਪਹਿਲਾਂ ਵਿਕਦੀਆਂ ਸੀ 6 ਸਵਾ 6 ਦੀ।
6 ਸਵਾ 6 ਲੱਖ ਰੁਪਏ ਦੀ।
ਆਪਾਂ ਪਾਈਆਂ ਹੋਈਆਂ।
ਬਿਲਕੁਲ ਬਿਲਕੁਲ, 6 ਸਵਾ 6 ਦੀ ਆਪਾਂ ਵੇਚਦੇ ਸੀ, ਹੁਣ ਆਪਾਂ 60 70 ਹਜ਼ਾਰ ਰੁਪਏ ਘਟਾਤਾ।
ਦੇਖੋ ਭਾਜੀ, ਹਨਾ ਵੀ ਵੈਸੇ ਕਾਇਦੇ ਦੇ ਨਾਲ ਪੁਰਾਣੀਆਂ ਕਾਰਾਂ ਤੇ ਬਣਦਾ ਨਹੀਂ ਘਟਾਣਾ।
ਬਿਲਕੁਲ ਜੀ, ਬਿਲਕੁਲ।
ਪਰ ਆਪਾਂ ਘਟਾਵਾਂਗੇ।
ਘਟਾਇਆ।
ਠੀਕ ਹੈ ਬਾਈ, ਲੋਨ ਇੱਥੇ ਵੀ ਹੋ ਜੂ ਮੇਰਾ ਭਰਾ।
ਹਾਂ, ਲੋਨ।
ਇਹ ਡੀਜ਼ਲ ਵੇਰੀਐਂਟ ਆ, ਡੀਜ਼ਲ ਵੇਰੀਐਂਟ ਦੇ ਉੱਤੇ ਐਵਰੇਜ ਜੇ ਤੁਸੀਂ ਹਾਈਵੇ ਤੇ ਲੈਣੀ ਚਾਹੁੰਦੇ ਹੋ ਤਾਂ ਆਰਾਮ ਨਾਲ ਈਜ਼ੀਲੀ 25 ਦੀ ਸ਼ੋਰ ਸ਼ਾਟ ਆ ਮਿਲਣੀ ਮਿਲਣੀ ਹੈ ਤੁਹਾਨੂੰ ਹੋਂਡਾ ਦੇ ਵਿੱਚ। ਆਹ
ਇਹ ਹੋਂਡਾ ਸਿਟੀ ਹੈ ਜੀ, 19 ਮਾਡਲ, ਪੈਟਰੋਲ ਦੀ ਕਾਰ, ਫਸਟ ਓਨਰ ਦੀ ਕਾਰ, ਠੀਕ ਹੈ ਜੀ, 74,000 ਚੱਲੀ ਕਾਰ।
ਅੱਛਾ ਜੀ।
ਪਹਿਲੇ ਨਾਂ ਦੀ ਕਾਰ ਹੈ। ਇਹ ਕਾਰ ਦੀ ਕੀਮਤ ਹੈ ਜੀ 6,90,000 ਰੁਪਈਆ।
ਠੀਕ ਹੈ।
ਠੀਕ ਹੈ, ਕਿਸੇ ਟਾਈਮ 7.5 ਲੱਖ ਦੀ ਵੇਚਦੇ ਸੀ।
ਹੁਣ
ਠੀਕ ਹੈ ਨਾ, 50 60 ਹਜ਼ਾਰ ਰੁਪਈਆ ਕਾਰ 'ਚ ਡਿਸਕਾਊਂਟ ਕਰਤਾ।
ਡਿਸਕਾਊਂਟ ਕਰਤਾ।
ਡਿਸਕਾਊਂਟ ਕਰਤਾ ਜੀ, ਲੋਨ ਹੋ ਜਾਏਗਾ ਲੱਖ ਤੋਂ 1.5 ਲੱਖ ਭਰ ਕੇ।
ਲੱਖ 1.5 ਲੱਖ ਭਰੋ ਤੇ ਬਾਕੀ ਲੋਨ। ਔਰ ਇਹਦੇ ਟਾਇਰ ਵੀ ਓਕੇ, ਅਲਾਏ ਕੰਪਨੀ ਵਾਲੇ। ਇੰਟੀਰੀਅਰ ਤੁਹਾਨੂੰ ਦਿਖਾ ਦਿੰਨੇ ਆ। ਅੱਛਾ ਭਾਜੀ, ਇਹਦੇ ਚ ਕਰੂਜ਼ ਵੀ ਆ ਜਾਂਦਾ ਮੇਰੇ ਖਿਆਲ?
ਕਰੂਜ਼ ਵੀ ਹੈਗਾ।
ਹਨਾ?
ਹਾਂਜੀ।
ਦੇਖੋ ਬਾਈ।
ਬਸ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ, ਖਰਾਬ ਨਾ ਹੋਵੇ। ਚਾਹੇ ਫਰੈਸ਼ ਹੈ, ਲੋਨ ਪਹਿਲਾਂ ਲਿਆ ਹੈ, ਚਾਹੇ ਨਹੀਂ ਲਿਆ। ਸਹੀ ਹੋਵੇ ਸਿਬਲ, ਲੋਨ ਹੋ ਜਾਏਗਾ ਜੀ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿੱਦਾਂ ਕਈ ਬੰਦਿਆਂ ਨੇ ਲੋਨ ਲਿਆ ਹੀ ਨਹੀਂ ਹੁੰਦਾ ਜ਼ਿੰਦਗੀ 'ਚ ਕਦੇ, ਤੇ ਉਹ ਕਹਿੰਦੇ ਵੀ ਆਪਾਂ ਕਾਰ ਤੇ ਲੋਨ ਕਰਾਉਣਾ ਬਾਈ।
ਹਾਂਜੀ ਹਾਂ।
ਤੇ ਉਹਨਾਂ ਦਾ ਤਾਂ ਸਿਬਲ ਬਣਿਆ ਹੀ ਨਹੀਂ, ਤੇ ਉਹਨਾਂ ਦਾ
ਨਾ ਬਣਿਆ ਹੋਵੇ, ਕੋਈ ਦਿੱਕਤ ਨਹੀਂ ਹੈ ਜੀ, ਲੋਨ ਹੁੰਦਾ ਹੈ।
ਹੋਊਗਾ?
4-5 ਲੱਖ ਤੱਕ ਕੋਈ ਵੀ ਰਿਟਰਨਾਂ ਵਗੈਰਾ ਦੀ ਵੀ ਲੋੜ ਨਹੀਂ ਹੈ। 4-5 ਲੱਖ ਤੱਕ ਦਾ ਲੋਨ ਇਦਾਂ ਹੀ ਹੁੰਦਾ ਆਧਾਰ ਕਾਰਡ, ਪੈਨ ਕਾਰਡ ਤੇ।
ਆਧਾਰ ਕਾਰਡ, ਪੈਨ ਕਾਰਡ।
ਬਿਲਕੁਲ ਹੋਏਗਾ ਜੀ, ਕਰਵਾ ਕੇ ਦੇਵਾਂਗੇ ਲੋਨ।
ਕਰਵਾ ਕੇ ਦੇਣਗੇ। ਬਾਕੀ ਬਾਈ ਹੁਣਾਂ ਦੀ ਇੱਕ ਖਾਸੀਅਤ ਹੋਰ ਆ, ਰਾਜਪੁਰੇ ਸ਼ਹਿਰ ਦੇ ਸਭ ਤੋਂ ਵੱਡੇ ਫਾਈਨਾਂਸਰ ਵੀ ਬਾਈ ਹੁਣੀ ਮਤਲਬ ਕਿ ਵੱਜਦੇ ਆ। ਵੀ ਫਾਈਨਾਂਸ ਦੀ ਫੈਸਿਲਿਟੀ ਆਪਣੇ ਤੋਂ ਸਾਰੀ ਆ।
ਬਿਲਕੁਲ ਜੀ, ਬਿਲਕੁਲ।
ਵੀ ਮਤਲਬ ਨਿਸ਼ਚਿੰਤ ਹੋ ਕੇ ਆਣਾ ਤੁਸੀਂ, ਵੀ ਇਹ ਨਹੀਂ ਸੋਚਣਾ ਵੀ ਬਾਈ ਸਾਡਾ ਲੋਨ ਹੋਊਗਾ ਜਾਂ ਨਹੀਂ। ਜੇ ਥੋੜਾ ਬਹੁਤ ਉੱਪਰ ਨੀਚੇ ਵੀ ਹੈ ਸਿਬਲ ਤਾਂ ਆ ਜਾਣ ਇੱਕ ਵਾਰ।
ਬਿਲਕੁਲ ਜੀ, ਬਿਲਕੁਲ।
ਆਹ
ਇਹ ਹੈ ਜੀ ਆਰਟੀਗਾ 2014 ਮਾਡਲ, ਡੀਜ਼ਲ ਦੀ ਕਾਰ ਹੈ ਜੀ, 90,000 ਚੱਲੀ ਹੈ ਜੀ, ਪ੍ਰਾਈਵੇਟ ਨੰਬਰ ਦੀ ਕਾਰ ਹੈ ਜੀ, ਦੇਖ ਲਓ, ਠੀਕ ਹੈ ਜੀ। ਇਹ ਕਾਰ ਦੀ ਕੀਮਤ ਹੈ ਜੀ 3,90,000 ਰੁਪਇਆ।
ਬਾਈ 14 ਮਾਡਲ।
ਘਟਾਤੇ ਜੀ ਰੇਟ।
ਉਹੀ ਹਨਾ?
ਹਾਂਜੀ ਹਾਂ।
ਸਹੀ ਗੱਲ ਆ, ਇਹੋ ਜਿਹੇ ਰੇਟ ਸੁਣ ਕੇ ਵਾਕਈ ਸਵਾਦ ਆਂਦਾ।
ਬਿਲਕੁਲ।
ਇਹ ਹੈ ਕਿਹੜੀ ਆ ਵੇਰੀਐਂਟ? ਵੀਡੀਆਈ?
ਇਹ VDI ਦੀ।
VDI ਆ ਗਈ, ਡੀਜ਼ਲ।
ਡੀਜ਼ਲ।
ਭਾਜੀ, ਇਹਦੀਆਂ ਕਾਰ ਦੀਆਂ ਤਾਰੀਫਾਂ ਵੀ ਬਹੁਤ ਆ।
ਬਿਲਕੁਲ, 3 3.25 ਦਾ ਲੋਨ ਵੀ ਹੁੰਦਾ।
ਲਓ ਫਿਰ 3.25 ਲੱਖ ਦਾ ਲੋਨ ਰਹਿ ਕੀ ਗਿਆ ਪਿੱਛੇ, ਔਰ ਤੁਹਾਡੀ ਕਿਸ਼ਤ 5 ਤੋਂ 7000 ਦੇ ਵਿੱਚ ਵਿੱਚ ਬਣੂਗੀ। ਤੇ ਆ ਜਿਓ ਜਿਹੜੇ ਮੇਰੇ ਭਰਾ ਨੇ ਆ ਵੀ ਲੈਣੀ ਹੋਈ। ਆਹ
ਇਹ ਬਰੀਜ਼ਾ ਹੈ ਜੀ, 2018 ਮਾਡਲ, ਡੀਜ਼ਲ ਦੀ ਕਾਰ, VDI model, first owner ਦੀ ਕਾਰ, 68,000 ਚੱਲੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਟਾਇਰ ਚਾਰੋਂ ਕਾਰ ਦੇ ਨਵੇਂ ਨੇ, ਕੰਡੀਸ਼ਨ ਦੇਖ ਲਓ।
ਲਿਫਾਫੇ ਲਫੂਫੇ ਐਨ ਓਕੇ ਆ ਕੰਮ ਸਾਰਾ?
ਬਿਲਕੁਲ ਬਿਲਕੁਲ ਓਕੇ ਕਾਰ ਹੈ ਜੀ। ਠੀਕ ਹੈ ਜੀ, ਇਹਦੀ ਕਾਰ ਦੀ ਕੀਮਤ ਹੈ ਜੀ 6,70,000 ਰੁਪਇਆ।
6 ਲੱਖ ਤੇ 70,000 ਰੁਪਿਆ। ਅੰਦਰੋਂ ਇੰਟੀਰੀਅਰ ਦੇਖ ਲਓ। VDI ਹੈ ਭਾਜੀ?
ਹਾਂਜੀ ਹਾਂ, VDI।
VDI ਆ ਗਈ, ਡੀਜ਼ਲ ਦੇ ਵਿੱਚ ਕਾਰ ਆ ਔਰ ਮੈਨੂਅਲ ਟਰਾਂਸਮਿਸ਼ਨ ਆ, ਚਾਰੇ ਪਾਵਰ ਵਿੰਡੋ ਆ, ਸਾਰਾ ਕੁਝ ਇੰਸਟਾਲ ਆ।
ਮਾਇਆ ਤੁਹਾਨੂੰ ਦੱਸਤੀ, ਇਹਦੇ ਤੇ ਲੋਨ ਲੱਖ ਰੁਪਈਆ ਦੋ, ਇੱਥੇ ਵੀ ਲੋਨ ਹੋ ਜਾਊਗਾ ਬਾਕੀ, ਹਨਾ?
ਲੋਨ ਹੋ ਜਾਏਗਾ ਜੀ। ਹਾਂਜੀ।
ਠੀਕ ਹੈ ਬਾਈ। ਕਰੇਟਾ?
ਕਰੇਟਾ ਜੀ ਪੈਟਰੋਲ ਦੀ, 2016 ਮਾਡਲ, ਪਹਿਲੇ ਨਾਂ ਦੀ ਕਾਰ ਹੈ ਜੀ, 70,000 ਚੱਲੀ ਹੈ। ਠੀਕ ਹੈ, ਕਾਰ ਦੀ ਕੀਮਤ ਹੈ ਜੀ 6.5 ਲੱਖ ਰੁਪਏ ਜੀ।
6.5 ਲੱਖ ਅੱਛਾ, ਮੈਨੂੰ ਇੱਕ ਚੀਜ਼ ਦੱਸੋ, 6.5 ਲੱਖ ਵਾਕਈ ਸਹੀ ਗੱਲ ਆ ਵੀ ਆਪਾਂ ਐਂ ਕਹਿ ਲਈਏ ਹੁਣ ਤਾਂ ਜਿਹਦਾ ਬਜਟ ਡਿਜ਼ਾਇਰ ਵਾਲਾ ਸੀਗਾ ਉਹਨੂੰ ਆਪਾਂ ਕਰੇਟਾ ਕਰੂਟਾ ਦੇ ਦੇਣੀ।
6.5 ਲੱਖ ਰੁਪਏ ਕਾਰ ਦੀ ਕੀਮਤ ਹੈ ਜੀ। 7.5 ਲੱਖ ਰੁਪਏ ਦੀ ਕਾਰ ਵੇਚਦੇ ਸੀ 6 ਮਹੀਨੇ ਪਹਿਲਾਂ।
6 ਮਹੀਨੇ ਪਹਿਲਾਂ।
6 ਮਹੀਨੇ ਪਹਿਲਾਂ, ਠੀਕ ਹੈ ਜੀ। ਹਰੇਕ ਕਾਰ ਡਿਸਕਾਊਂਟ ਕੀਤਾ। ਬਾਕੀ ਚਲੋ ਕੋਈ ਕਸਟਮਰ ਜੋ ਰੇਟ ਆਪਾਂ ਬੋਲਿਆ ਉਸ 'ਚ ਵੀ ਮਾਣ ਤਾਣ ਕੋਈ ਆਂਦਾ ਤਾਂ ਕੀਤਾ ਜਾਏਗਾ, ਕੋਈ ਐਸੀ ਗੱਲ ਨਹੀਂ ਹੈ ਨਾ।
ਬਾਈ ਇਹ ਸਿੰਪਲ ਜੀ ਇੱਕ ਗੱਲ, ਜੇ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਆਪਣੇ ਭਰਾ ਦੇ ਪੇਜ ਨੂੰ ਫੋਲੋ ਕਰਦੇ ਹੋ, ਤਾਂ ਆਇਓ ਜਰੂਰ, ਤੁਹਾਡਾ ਮਾਣ ਤਾਣ ਕਰਾ ਦਿਆਂਗੇ। ਬਾਈ ਨੂੰ ਬਸ ਇੰਨਾ ਕਹਿ ਦਿਓ ਆ ਕੇ ਵੀ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ ਕੁਨਾਲ ਦੀ, ਤੇ ਰਿਗਾਰਡ ਤੁਹਾਡਾ ਹੋ ਜਾਊਗਾ। 2016 ਕਰੇਟਾ 1.4 ਪੈਟਰੋਲ, 70,000 ਚੱਲੀ।
70,000 ਚੱਲੀ, ਪਹਿਲੇ ਨਾਂ ਦੀ ਕਾਰ।
ਆਹਾ।
ਇਹ ਫੋਰਚੂਨਰ ਹੈ ਜੀ, 2021 ਮਾਡਲ, ਮੈਨੂਅਲ ਹੈ, ਸਾਰੀ ਜੈਨੂਅਨ ਹੈ, 64,000 ਚੱਲੀ ਹੈ ਜੀ ਰਿਕਾਰਡ ਦੇ ਨਾਲ।
ਰਿਕਾਰਡ ਨਾ?
ਰਿਕਾਰਡ ਦੇ ਨਾਲ।
ਆਜੋ ਅੰਦਰੋਂ ਦੀ ਇੰਟੀਰੀਅਰ ਦੀ ਝਾਤੀ ਕਰਾਈਏ।
ਹੁਣ ਰੇਟ ਦੇ ਵਿੱਚ ਬਹੁਤ ਡਿਸਕਾਊਂਟ ਕੀਤਾ ਜੀ, ਏਜੰਸੀ ਨਾਲ ਦਾ ਬਰਾਬਰ ਦਾ ਡਿਸਕਾਊਂਟ ਕਰਤਾ ਆਪਾਂ ਵੀ।
ਇਹਦੇ ਵੀ
32 ਲੱਖ ਰੁਪਏ ਦੀ ਕਾਰ ਵੇਚਦੇ ਸੀ ਪਹਿਲਾਂ।
ਕਿੰਨੇ ਦੀ?
ਪਹਿਲਾਂ ਵੇਚਦੇ ਸੀ 32, 32.5 ਲੱਖ ਰੁਪਏ ਦੀ ਕਾਰ।
ਹਾਂ, ਵਿਕਦੀ ਹੈ।
ਠੀਕ ਹੈ ਜੀ, ਹੁਣ ਆਪਾਂ 3 ਲੱਖ ਦਾ ਡਿਸਕਾਊਂਟ ਕਰਤਾ, ਹੁਣ ਕਾਰ ਦੀ ਕੀਮਤ ਹੈ 29 ਲੱਖ ਰੁਪਈਆ।
ਭਾਜੀ ਸਹੀ ਗੱਲ ਆ?
ਹਾਂ, ਬਿਲਕੁਲ ਜੀ, ਬਿਲਕੁਲ।
ਬੰਦੇ ਨੇ ਭੱਜੇ ਆਣਾ ਫੇ।
ਹਾਂ, ਬਿਲਕੁਲ ਜੀ।
29 ਲੱਖ ਰੁਪਏ ਦੇ ਵਿੱਚ ਬਾਈ ਇੱਕ ਚੀਜ਼ ਦਿਖਾਣਾ, ਇੱਧਰ ਆਓ, ਇੱਧਰ ਆਓ। ਆਹ ਦੇਖਿਓ ਜਰਾ, ਲਿਫਾਫੇ ਤੱਕ ਚੜੇ ਹੋਏ ਕਾਰ ਦੇ ਉੱਤੇ ਆ। ਇਹ ਹੁੰਦੀਆਂ ਨਵੀਂ ਦਾ ਮਤਲਬ ਨਵੀਂ ਦੀਆਂ ਨਿਸ਼ਾਨੀਆਂ, ਠੀਕ ਹੈ। ਅੰਦਰੋਂ ਚੰਗੀ ਤਰ੍ਹਾਂ ਦੇਖ ਲਿਓ। ਇਹ ਕਾਰ ਫੋਰਚੂਨਰ 2000 ਕਿੰਨਾ ਸੀ?
21 ਮਾਡਲ।
21 ਮਾਡਲ। 21 ਮਾਡਲ ਦਾ ਰੇਟ ਪਤਾ ਕਰਿਆ ਆਇਓ ਪਹਿਲਾਂ, GST ਦੇ ਕਰਕੇ ਰੇਟਾਂ ਦੇ ਵਿੱਚ ਵੀ ਗਿਰਾਵਟ ਹੋਈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ। ਆਹਾ।
ਇਹ ਡਿਜ਼ਾਇਰ ਹੈ ਜੀ, 2015 ਮਾਡਲ, ਪੈਟਰੋਲ ਦੀ ਕਾਰ ਹੈ ਜੀ, VXI model ਹੈ। ਫਸਟ ਓਨਰ ਦੀ ਕਾਰ ਹੈ। ਠੀਕ ਹੈ, 88,000 ਚੱਲੀ ਹੈ ਜੀ ਕਾਰ।
ਠੀਕ ਹੈ।
ਕਾਰ ਦੀ ਕੀਮਤ ਹੈ ਜੀ 3,90,000 ਰੁਪਇਆ।
ਕਿੰਨਾ ਮਾਡਲ?
2015 ਮਾਡਲ।
15 ਮਾਡਲ।
15 ਮਾਡਲ।
4.25, 4 ਦੀਆਂ ਆਰਾਮ ਨਾਲ।
4.25 ਦੀ ਵੇਚਦੇ ਸੀ, ਠੀਕ ਹੈ ਜੀ, ਹੁਣ ਕਰਤਾ ਡਿਸਕਾਊਂਟ, ਬਾਕੀ ਮਾਣ ਤਾਣ ਹੋਰ ਵੀ ਹੋਏਗਾ ਜੀ।
ਮਾਣ ਤਾਣ ਹੋਊਗਾ ਹੋਰ ਵੀ ਤੁਹਾਡਾ, ਚਿੰਤਾ ਨਾ ਕਰਿਓ। ਭਰਾ ਦਾ ਚੈਨਲ ਦੇਖਦੇ ਹੋ ਤਾਂ ਫਾਇਦਾ ਤੁਹਾਡਾ ਜ਼ਰੂਰ ਕਰਵਾਉਂਗਾ।
ਲੱਖ ਰੁਪਏ ਭਰ ਕੇ ਕਿਸੇ ਵੀ ਕਾਰ ਤੇ ਲੋਨ ਹੋਏਗਾ ਜੀ।
ਹੋ ਜਾਊਗਾ, ਪੈਟਰੋਲ ਦੀ ਕਾਰ ਆ।
ਪੈਟਰੋਲ ਦੀ ਕਾਰ।
ਜੇ ਤੁਹਾਡੇ ਤੋਂ ਡਾਊਨ ਪੇਮੈਂਟ ਘੱਟ ਵੀ ਹੈ, ਇੱਕ ਵਾਰ ਆਇਓ ਜ਼ਰੂਰ।
ਬਿਲਕੁਲ ਜੀ, ਬਿਲਕੁਲ, ਔਰ ਐਡਜਸਟਮੈਂਟ ਕੀਤੀ ਜਾਏਗੀ ਵੀ।
ਐਡਜਸਟਮੈਂਟ ਕੀਤੀ ਜਾਊਗੀ, ਆਇਓ ਜ਼ਰੂਰ ਜੇ ਪੈਸੇ ਘੱਟ ਵੀ ਹੈ ਜੇਬ 'ਚ। ਆਹਾ।
ਇਹ ਡਿਜ਼ਾਇਰ ਜੀ ਪੈਟਰੋਲ ਦੀ, 2014, ਪਹਿਲੇ ਨਾਂ ਦੀ ਕਾਰ, 67,000 ਚੱਲੀ ਹੈ ਜੀ, 3,70,000 ਰੁਪਏ ਦੀ, 14 ਮਾਡਲ ਪੈਟਰੋਲ।
ਐਤਕੀ 4 ਤੋਂ ਥੱਲੇ ਥੱਲੇ ਹੀ ਐ ਸਿਸਟਮ।
ਥੱਲੇ ਆ ਗਿਆ ਜੀ ਸਾਰਾ। ਬਿਲਕੁਲ ਜੀ, ਬਿਲਕੁਲ।
ਲਓ ਫੇ ਰੇਟਾਂ ਦੇ ਵਿੱਚ ਭਾਰੀ ਗਿਰਾਵਟ ਜਿਹਨੂੰ ਆਪਾਂ ਕਹਿ ਦਿੰਦੇ ਆ, GST ਦੇ ਕਰਕੇ ਬਹੁਤ ਇੰਪੈਕਟ ਆ।
ਬਿਲਕੁਲ। ਤੇ ਨਾਲੇ ਫਿਰ ਇੱਕ ਚੀਜ਼ ਹੋਰ ਹੈ ਨਾ ਜੀ।
ਕਿੱਦਾਂ?
ਹੁਣ ਇੱਕ ਦੱਸਦੇ ਆ ਜੀ, ਹੁਣ ਨਵੀਂ ਕਾਰ ਏਜੰਸੀ ਜੋ ਆ ਰਹੀ 3 ਸਿਲੰਡਰ ਹੈ।
ਆਏ ਹਾਏ।
ਠੀਕ ਹੈ ਜੀ।
ਆਏ।
ਡਿਜ਼ਾਇਰ ਹੈ, ਸਵਿਫਟ, ਉਹ 3 ਸਿਲੰਡਰ ਆ ਰਹੀ ਹੈ। ਵੀ ਆਪਾਂ ਕਹਿ ਦਈਏ ਬੇਸ਼ੱਕ ਉਹਨਾਂ ਨੇ ਐਵਰੇਜ ਵਧਾਈ ਹੈ, ਪਰ ਕਾਰ ਓਨੀ ਜ਼ਿਆਦਾ ਸੋਲਿਡ ਨਹੀਂ ਹੈ, ਉਹ ਓਨੀ ਜਾਨ ਵਾਲੀ ਕਾਰ ਨਹੀਂ, ਕਿਉਂਕਿ ਇਹ 4 ਸਿਲੰਡਰ ਨੇ।
ਇਹ 4 ਸਿਲੰਡਰ।
4 ਸਿਲੰਡਰ ਨੇ, ਇਹਨਾਂ ਦਾ ਮੁਕਾਬਲਾ ਨਹੀਂ ਹੈਗਾ।
ਠੀਕ ਹੈ ਜੀ, ਫਿਰ ਵੀ ਰੇਟਾਂ 'ਚ ਆਪਾਂ ਡਿਸਕਾਊਂਟ ਕੀਤਾ ਹੈ।
ਘੋੜੇ ਤੇ ਚੀਤੇ 'ਚ ਬਹੁਤ ਫਰਕ ਆ।
ਹਾਂ, ਨਹੀਂ, ਚਲੋ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈ, ਪਰ ਉਹ 3 ਸਿਲੰਡਰ ਕਾਰਾਂ ਨੇ ਜੀ।
ਉਹ ਤਿੰਨ ਸਿਲੰਡਰ ਆ, ਸਹੀ ਗੱਲ ਆ। ਇਹ ਸਾਰਿਆਂ ਨੂੰ ਵੀ ਨਹੀਂ ਪਤਾ।
ਹਾਂ, ਇਹ 4 ਸਿਲੰਡਰ ਕਾਰਾਂ ਨੇ ਜੀ।
ਤੇ ਇਹ ਚਾਰ ਸਿਲੰਡਰ ਆ ਗਈ, ਇਹ ਨਾਲੇ ਡੀਜ਼ਲ ਆ ਇਹ।
ਹਾਂ, ਪੈਟਰੋਲ ਦੀ ਕਾਰਾਂ ਨੇ, ਪਰ ਇਹ ਵੀ ਦਬਦੀਆਂ ਨਹੀਂ ਹੈਗੀਆਂ।
ਦਬਦੀਆਂ ਨਹੀਂ ਹੈ।
ਹਾਂ, ਉਹ ਕਾਰਾਂ ਕੋਈ ਏਸੀ ਲਾ ਕੇ ਨਾ ਦਬ ਜਾਂਦੀਆਂ।
ਤੇ ਕਾਲ ਕਰ ਲਿਓ ਬਾਈ ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ ਹੈ ਕਾਰ, ਠੀਕ ਹੈ। ਤੇ ਆਹ?
ਇਹ ਵੀ 14 ਮਾਡਲ ਹੈ ਜੀ, ਪੈਟਰੋਲ ਦੀ ਕਾਰ, 50,000 ਰਿਕਾਰਡ ਨਾਲ ਚੱਲੀ ਹੈ। ਠੀਕ ਹੈ ਜੀ, ਰਿਕਾਰਡ ਨਾਲ ਹੈ ਕਾਰ ਦਾ, ਪਹਿਲੇ ਨਾਂ ਦੀ ਹੈ। ਠੀਕ ਹੈ, 14 ਮਾਡਲ VXI model ਹੈ। ਠੀਕ ਹੈ ਜੀ, ਇਹ ਵੀ ਕਾਰ 3,70,000 ਰੁਪਏ ਦੀ। ਬਾਕੀ ਮਾਣ ਤਾਣ ਤਾਂ ਫਿਰ ਹੈ ਹੀ ਹੈ ਜੀ।
ਮੌਕੇ ਤੇ ਤਾਂ ਹੋਣਾ ਹੀ ਹੋਣਾ ਤੁਹਾਡਾ। ਇਹ ਨਾ ਗੱਲ ਸੱਚ ਆ, ਚਾਹੇ ਆਪਾਂ ਚਲੋ ਵੈਸੇ ਵੀਡੀਓ 'ਚ ਕਰਦੇ ਆ ਆਪਾਂ, ਉਦਾਂ ਤੁਸੀਂ ਆਮ ਆਉਂਗੇ ਤੁਹਾਨੂੰ ਰੇਟ ਕੁਝ ਹੋਰ ਦੇਖਣ ਨੂੰ ਮਿਲਣਗੇ।
ਬਿਲਕੁਲ ਜੀ।
ਵੀਡੀਓ ਦਾ ਫਾਇਦਾ ਇਹੀ ਹੁੰਦਾ ਵਾ ਵੀ ਬੰਦਾ ਕਹਿੰਦਾ ਵੀ ਬਾਈ ਆਹ ਦੇਖੋ ਪ੍ਰੂਫ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਵੀ ਪ੍ਰੂਫ ਆ ਤੁਹਾਡੇ ਸਾਹਮਣੇ, ਅਸੀਂ ਦੇਖ ਕੇ ਆਏ ਆ, ਹਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਤੁਹਾਡਾ ਰਿਕਾਰਡ ਵੀ ਹੋ ਜਾਊਗਾ। ਆਹ?
ਇਹ ਹੈ ਜੀ 2021 ਮਾਡਲ, 10ਵੇਂ ਮਹੀਨੇ ਦੀ ਕਾਰ ਹੈ ਜੀ, ਪੈਟਰੋਲ ਦੀ ਕਾਰ, ਫਸਟ ਓਨਰ ਦੀ ਕਾਰ ਹੈ ਜੀ। ਅਲਾਈ ਟਾਇਰ ਦੇਖ ਲਓ ਕਾਰ 'ਚ ਨਵੇਂ ਲੱਗੇ ਨੇ, ਹਨਾ।
ਭਾਜੀ, ਮੈਂ ਕਹਿੰਦਾ ਇੰਟੀਰੀਅਰ ਸਾਫ਼ ਇੱਕਦਮ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਖੜਾਵਾ ਇੰਨਾ ਸੋਹਣਾ ਕਾਰ ਦਾ, ਅੰਦਰੋਂ ਦੀ ਚੈੱਕ ਕਰੋ, ਪਲੇਅਰ ਪਲੇਅਰ ਸਭ ਕੁਝ। ਮੈਂ ਕੰਪਨੀ ਦੇ ਵੱਲੋਂ ਹੀ ਹੈ ਇਹ ਸਾਰਾ?
ਹਾਂਜੀ ਹਾਂ, ਕੰਪਨੀ ਵੱਲੋਂ ਜੀ।
ਤੇ ਇੱਕ ਵਾਰ ਮੈਂ ਕਹੂੰਗਾ ਬੈਕ ਲੁੱਕ ਵੀ ਜ਼ਰੂਰ ਚੈੱਕ ਕਰਾਇਓ, ਪਿੱਛੋਂ ਦੀ ਕਿੰਨਾ ਸੋਹਣਾ ਖੜਾਵਾ, ਲੋ ਪ੍ਰੋਫਾਈਲ ਟਾਇਰ ਪਏ ਹੋਏ ਆ। ਤੇ ਇੰਜਨ ਗੇਅਰ ਦੀ ਤਾਂ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਹੀ ਨਹੀਂ, ਪੈਟਰੋਲ ਦੇ ਵਿੱਚ ਕਾਰ ਆ। ਖੜਾਵਾ ਦੇਖੋ ਬਾਈ, ਮਾਇਆ ਭਾਜੀ ਕਿੰਨੀ, ਇਹ ਚ ਵੀ ਘਟਾਏ ਆ?
ਹਾਂ, ਘਟਾਵਾਂਗੇ।
ਇਹ ਚ ਵੀ?
ਬਿਲਕੁਲ ਜੀ, ਬਿਲਕੁਲ। 8,90,000 ਰੁਪਏ ਜੀ।
ਅੱਛਾ।
ਹਾਂਜੀ ਹਾਂ।
ਪਹਿਲਾਂ ਆਪਾਂ ਮੇਰੇ ਖਿਆਲ ਨਾਲ
9.25, 9.25, 9.30, 35 ਹੈ ਨਾ, ਇਸ ਰੇਟ ਤੇ ਵਿਕਦੀ ਕਾਰ ਸੀ।
ਲਓ।
ਠੀਕ ਹੈ, 8,90,000 ਰੁਪਏ ਦੀ।
ਫਾਇਦਾ ਹੋਇਆ ਤੁਹਾਡਾ।
ਲੱਖ ਤੋਂ 1.5 ਲੱਖ ਦੇ ਕੇ ਲੋਨ ਹੋ ਜਾਏਗਾ, ਠੀਕ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਏਗਾ ਜੀ।
ਮੌਕੇ ਤੇ ਤਾਂ ਮਾਣ ਤਾਣ ਤੁਹਾਡਾ ਹੋਣਾ ਹੀ ਆ, ਜਿਵੇਂ ਕਿ ਤੁਹਾਨੂੰ ਆਪਾਂ ਪਹਿਲਾਂ ਹੀ ਕਹਿ ਤਾ ਵਾ।
ਹਾਂਜੀ ਹਾਂ,
ਹੁਣ ਤੁਹਾਨੂੰ ਕਰਦੇ ਆ ਤੋਹਫਿਆਂ ਦੀ ਸ਼ੁਰੂਆਤ ਇੱਧਰੋਂ ਦੀ।
ਹਾਂਜੀ ਹਾਂ,
ਉਹ ਅਖੀਰ ਤੱਕ ਬਣੇ ਰਹੋ, ਆਲਟੋ ਉਲਟੋ ਰਿਟਜ਼ਾਂ ਘੱਟ ਪੈਸਿਆਂ 'ਚ ਸਭ ਕੁਝ ਦਵਾਂਗੇ।
ਬਿਲਕੁਲ। ਹਾਂਜੀ ਹਾਂ।
ਆਹਾ।
ਡਿਜ਼ਾਇਰ ਹੈ ਜੀ, ਪੈਟਰੋਲ ਦੀ ਕਾਰ, ਫਸਟ ਓਨਰ ਦੀ ਕਾਰ। ਠੀਕ ਹੈ, 60-65 ਹਜ਼ਾਰ ਕਿਲੋਮੀਟਰ ਕਾਰ ਜੈਨੂਅਨ ਚੱਲੀ ਹੈ ਜੀ। 11ਵੇਂ ਮਹੀਨੇ ਦੀ ਕਾਰ ਹੈ, ਠੀਕ ਹੈ ਜੀ। ਚੰਡੀਗੜ੍ਹ ਦਾ ਪੇਡ ਨੰਬਰ ਹੈ ਜੀ।
ਠੀਕ ਹੈ ਬਾਈ।
ਠੀਕ ਹੈ, ਜੇ ਕੋਈ ਪੰਜਾਬ ਦਾ ਵੀ ਕਸਟਮਰ ਨੇ ਕਾਰ ਲੈਣੀ ਤਾਂ ਇਸੇ ਨੰਬਰ ਤੇ ਕਾਰ ਨਾਮ ਵੀ ਹੋ ਜਾਏਗੀ।
ਠੀਕ ਹੈ।
ਕਾਰ ਦੀ ਕੀਮਤ ਹੈ ਜੀ 4,90,000 ਰੁਪਈਆ।
ਸਹੀ ਗੱਲ ਹੈ?
ਹਾਂਜੀ ਹਾਂ, 90,000 ਰੁਪਈਆ, 17, 11ਵੇਂ ਮਹੀਨੇ ਦੀ ਕਾਰ।
4,90,000। ਭਾਜੀ 2017 ਵਾ,
ਠੀਕ ਹੈ ਜੀ,
ਨਾਮ ਹੋ ਜੂਗੀ?
ਬਿਲਕੁਲ ਕਰਾ ਕੇ ਦੇਵਾਂਗੇ ਜੀ, ਅਸੀਂ ਕਰਵਾ ਕੇ ਦੇਵਾਂਗੇ ਨਾਮ ਵੀ।
ਤੁਸੀਂ ਕਰਾ ਕੇ ਦੇਣੀ ਵੀ? ਠੀਕ।
ਠੀਕ ਹੈ ਜੀ, ਲੋਨ ਵੀ ਹੋਏਗਾ।
ਆਹਾ।
ਇਹ ਵੀ 17 ਮਾਡਲ ਹੈ ਜੀ, ਪਹਿਲੇ ਨਾਂ ਦੀ ਕਾਰ, VXI, 70,000 ਚੱਲੀ ਹੈ ਜੀ ਕਾਰ, ਸਾਰੀ ਕਾਰ ਜੈਨੂਅਨ। ਠੀਕ ਹੈ ਜੀ, 4,90,000 ਰੁਪਈਆ, 4,90,000 ਰੁਪਈਆ, petrol VXI।
ਇਹ ਵੀ 4,90,000। ਇਹ ਹੈਗੀ ਆ VXI petrol, Petrol ਦੀ ਕਾਰ ਆ, 72,000 ਦੱਸਿਆ ਚੱਲੀ ਆ।
ਹਾਂਜੀ,
ਸਵਿਫਟ ਆ ਗਈ 2017, ਡਿਜ਼ਾਇਰ ਸੌਰੀ।
ਡਿਜ਼ਾਇਰ ਇਹ ਡੀਜ਼ਲ ਦੀ ਹੈ ਜੀ, 2000 ਸਵਿਫਟ 19 ਮਾਡਲ, ਠੀਕ ਹੈ।
ਆਹਾ। ਇਹ ਸਵਿਫਟ ਆ ਗਈ। ਆਟੋ।
ਆਟੋਮੈਟਿਕ ਹੈ, 72,000 ਚੱਲੀ ਹੈ ਜੀ। ਕਾਰ ਦੀ ਕੀਮਤ ਹੈ ਜੀ ਐਨਓਸੀ ਨਾਲ 4,90,000 ਰੁਪਿਆ।
2000 ਭਾਜੀ, ਸਹੀ ਗੱਲ ਆ?
19 ਮਾਡਲ। ਬਿਲਕੁਲ ਜੀ, ਬਿਲਕੁਲ।
ਇੱਧਰ ਆਓ, ਇੰਟੀਰੀਅਰ ਦੇਖੋ ਜਰਾ, ਜਿਹਨੂੰ ਸਾਫ਼ ਦਾ ਮਤਲਬ ਸਾਫ਼ ਕਹਿੰਦੇ ਆ।
5.5 ਲੱਖ ਦੀ ਕਾਰ ਵਿਕਦੀ ਸੀ ਪਹਿਲਾਂ।
ਹਾਂ, ਆਰਾਮ ਨਾਲ।
5.5 ਦੀ ਹੈ ਨਾ, ਹੁਣ ਘਟਾ ਹਾਂ, ਬਿਲਕੁਲ।
ਆਪਾਂ ਯਾਰ ਪਾਈਆਂ ਹੋਈਆਂ ਵੀਡੀਓ ਯਾਰ। ਦੇਖੋ ਬਾਈ, ਮੈਨੂਅਲ ਨਹੀਂ ਆ ਇਹ, ਆਟੋਮੈਟਿਕ ਕਾਰ ਆ ਗਈ, ਡੀਜ਼ਲ ਦੀ ਕਾਰ ਆ। ਐਵਰੇਜ ਓਵਰੇਜ ਦਾ ਤਾਂ ਇਹਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਜਿਵੇਂ ਕਿ ਆਪਾਂ ਸਟਾਰਟਿੰਗ 'ਚ ਗੱਲ ਕੀਤੀ, ਇਹੀ ਕੋ ਵਿਕਦਾ ਵਾ।
ਇਹੀ ਵਿਕਦਾ ਜੀ, ਬਿਲਕੁਲ।
ਤੇ ਲੋਨ ਹੋ ਜੂ ਇਹਨਾਂ ਤੇ?
ਹਾਂ, ਸਾਰੀਆਂ ਤੇ 1 ਲੱਖ ਰੁਪਏ ਡਾਊਨ ਪੇਮੈਂਟ।
ਲੱਖ ਰੁਪਿਆ ਡਾਊਨ ਪੇਮੈਂਟ ਆ ਬਸ, ਸਿੱਧੀ ਜੀ ਗੱਲ। ਆਹਾ।
ਇਹ ਹੈ ਜੀ i20 2015 model, diesel ਦੀ ਕਾਰ, 90 95 ਹਜ਼ਾਰ ਚੱਲੀ ਹੈ ਜੀ ਕਾਰ, ਪੰਜਾਬ ਨੰਬਰ ਦੀ ਕਾਰ ਹੈ, 4,20,000 ਰੁਪਈਆ।
4 ਲੱਖ ਤੇ 20 ਹਜ਼ਾਰ ਦੇ ਵਿੱਚ i20। ਇਹ ਆ ਗਈ ਮੈਗਨਾ।
ਮੈਗਨਾ ਜੀ।
ਮੈਗਨਾ ਆ ਗਈ। ਆਜੋ ਦਿਖਾਈਏ ਤੁਹਾਨੂੰ ਇਹਦਾ ਇੰਟੀਰੀਅਰ। ਇੰਟੀਰੀਅਰ ਨਾ ਹੁੰਡਾਈ ਦਾ ਬਹੁਤ ਸੋਹਣਾ ਹੁੰਦਾ ਵਾ।
ਬਹੁਤ ਸੋਹਣਾ ਹੁੰਦਾ ਜੀ।
ਹਨਾ?
ਬਿਲਕੁਲ ਜੀ।
ਦੇਖੋ, ਸੁਜ਼ੂਕੀ, ਹੁੰਡਾਈ ਇਹ ਜ਼ਿਆਦਾਤਰ ਆਪਣੇ ਮਤਲਬ ਕਿ ਲੋ ਮੇਨਟੇਨੈਂਸ ਤੇ ਇੰਟੀਰੀਅਰ ਕਰਕੇ ਵੀ ਜਾਣੀਆਂ ਜਾਂਦੀਆਂ ਕਾਰਾਂ। ਤੇ ਦੇਖ ਲਓ ਬਾਈ, ਮੈਨੂਅਲ ਟਰਾਂਸਮਿਸ਼ਨ ਹੈ ਇਹਦੀ। ਮਾਇਆ ਇਹਦੀ ਆਪਾਂ ਦੱਸੀ ਆ।
ਇਹਦੀ 4 20।
4,20,000 ਰੁਪਏ।
20,000 ਰੁਪਏ।
4,20,000, ਲੱਖ ਰੁਪਏ ਇਹਦੇ ਲਈ ਲਿਆਣਾ, ਇਹਦੇ ਤੇ ਵੀ ਤੁਹਾਡਾ ਬਾਕੀ ਦਾ ਲੋਨ ਹੋ ਜਾਊਗਾ। i20।
ਇਹ 2009 ਮਾਡਲ ਹੈ ਜੀ, ਪੈਟਰੋਲ ਦੀ ਕਾਰ। ਠੀਕ ਹੈ ਜੀ, ਇੰਜਨ ਗੇਅਰ ਦੀ ਬਿਲਕੁਲ ਕਾਰ ਨਵੀਂ ਹੈ, ਕੰਡੀਸ਼ਨ ਦੇਖ ਲਓ ਕਾਰ ਦੀ, ਹੈ ਨਾ, ਪੰਜਾਬ ਨੰਬਰ ਦੀ ਕਾਰ ਹੈ।
ਇਹਦੇ ਪੈਸਿਆਂ 'ਚ ਹੀ ਗਿਰਾਵਟ ਆ।
ਹਾਂ, ਬਿਲਕੁਲ ਗਿਰਾਵਟ ਹੈ ਜੀ।
ਹੈਂ?
ਬਿਲਕੁਲ ਜੀ, ਬਿਲਕੁਲ।
ਲਓ ਫਿਰ 9 ਮਾਡਲ ਦੀ, ਪਹਿਲਾਂ ਇੰਟੀਰੀਅਰ ਦਿਖਾਣੇ, ਰੇਟ ਫੇਰ ਦੱਸਦੇ ਆ। ਪਹਿਲਾਂ ਇੰਟੀਰੀਅਰ ਦੇਖੋ।
ਇਹ ਆਲਟੋ ਵਾਲੇ ਰੇਟ ਤੇ ਕਾਰਾਂ ਨੇ ਜਿਸ ਟਾਈਮ।
ਅੱਛਾ।
ਹਾਂਜੀ ਹਾਂ।
ਦੋ।
1,80,000 ਰੁਪਏ ਦੀ ਕਾਰ ਹੈ ਜੀ।
ਸਹੀ ਗੱਲ ਆ?
ਹਾਂ, 1,80,000 ਰੁਪਏ ਦੀ ਕਾਰ।
1,80,000 ਰੁਪਏ ਦੀ ਕਾਰ ਆ ਬਾਈ। 1,80,000 ਰੁਪਏ ਦੇ ਵਿੱਚ ਤੁਹਾਨੂੰ ਇਹ ਕਾਰ ਮਿਲੂਗੀ ਬਾਈ।
i20।
ਔਰ ਜੇ ਕਾਰ ਲੈ ਕੇ ਜਾਓਗੇ ਤਾਂ ਕਹੋਗੇ ਵੀ ਵੀਰੇ ਸਵਾਦ ਆਇਆ।
ਹਾਂ, ਬਿਲਕੁਲ ਜੀ, i20 ਹੈ ਜੀ, ਹਨਾ, ਆਲਟੋ ਤੋਂ ਵੱਧ ਸਵਾਦ ਆਏਗਾ।
ਮਰੂਤੀਆਂ ਮਰਾਤੀਆਂ ਲੈਣ ਨੂੰ ਵੀ ਲੋਕੀ ਬੈਠੇ ਹੁੰਦੇ ਆ।
ਹਾਂਜੀ।
ਤੇ ਆਲਟੋ ਵਾਲੇ ਸੈਗਮੈਂਟ 'ਚ ਤੁਹਾਨੂੰ i20 ਦੇ ਦਿੱਤੀ।
i20।
ਰੇਟਸ?
ਰਿਟਜ਼ ਹੈ ਜੀ, ਡੀਜ਼ਲ ਦੀ ਕਾਰ ਹੈ, ਠੀਕ ਹੈ, 80 85 ਹਜ਼ਾਰ ਚੱਲੀ, ਟਾਇਰ ਨਵੇਂ ਨੇ, ਅਲਾਏ ਲੱਗੇ ਨੇ ਕਾਰ ਦੇ ਵਿੱਚ, ਇੰਜਨ ਗੇਅਰ ਦੀ ਕਾਰ ਬਿਲਕੁਲ ਸੀਲਡ ਹੈ ਜੀ।
ਅਲਾਏ ਲੱਗੇ ਆ, ਇੰਜਨ ਗੇਅਰ ਓਕੇ ਆ।
ਹਾਂਜੀ।
ਕੀ ਕਹਿੰਦੀ ਫੇ ਇਹ ਕਾਰ?
ਇਹ 2,10,000 ਰੁਪਏ ਦੀ।
ਬਸ?
ਹਾਂਜੀ।
2,10,000 ਦੇ ਵਿੱਚ ਤੁਹਾਨੂੰ ਕਾਰ। ਇੱਕ ਚੀਜ਼ ਬਾਈ ਮੈਂ ਤੁਹਾਨੂੰ ਨਾ ਪਹਿਲਾਂ ਹੀ ਕਲੀਅਰ ਕਰ ਦਿੰਨਾ, ਕਾਰ ਹਮੇਸ਼ਾ ਆਥੋਰਾਈਜ਼ਡ ਡੀਲਰਸ਼ਿਪ ਤੋਂ ਲਿਆ ਕਰੋ।
ਬਿਲਕੁਲ ਜੀ।
ਜਿਹੜੇ ਮੇਰੇ ਭਰਾ ਪਹਿਲਾਂ ਹੀ ਕੰਮ ਕਰ ਰਹੇ ਆ ਨਾ, ਉਹਨਾਂ ਤੋਂ ਕਾਰ ਲੈਣ ਦਾ ਫਾਇਦਾ ਤੁਹਾਨੂੰ ਇਹ ਆ, ਇੱਕ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਾਗਜ਼ ਪੱਤਰਾਂ ਦੀ, ਨੌਨ ਐਕਸੀਡੈਂਟ ਦੀ। ਆਮ ਬੰਦਾ ਵੀਰੇ ਕਾਰਾਂ ਦੇ ਐਕਸੀਡੈਂਟ ਨੂੰ ਨਹੀਂ ਪਛਾਣ ਪਾਉਂਦਾ।
ਨਹੀਂ ਪਛਾਣ ਪਾਉਂਦਾ ਜੀ।
ਔਰ ਨਾ ਹੀ ਕਾਗਜ਼ ਪੱਤਰਾਂ ਨੂੰ ਪਛਾਣ ਪਾਉਂਦਾ।
ਨਹੀਂ ਪਛਾਣ ਪਾਉਂਦਾ ਜੀ, ਹਾਂ।
ਲੋਕੀ ਅੱਜ ਕੱਲ ਬਹੁਤ ਕੁਝ ਚੱਲਦਾ ਪਿਆ ਵਾ, ਆਰਸੀਆਂ ਡੁਪਲੀਕੇਟ ਪ੍ਰਿੰਟ ਹੋ ਕੇ ਵੇਚ ਦਿੰਦੇ ਆ।
ਬਿਲਕੁਲ ਜੀ।
ਬਾਅਦ 'ਚ ਕਿਹਨੇ ਕਿਹਨੂੰ ਫੜਨਾ?
ਕਿਹਨੂੰ ਫੜਨਾ। ਤੇ ਆ ਕੇ ਹੀ ਕਾਰ ਲਓ, ਜਿੱਥੇ ਵੀ ਤੁਸੀਂ ਕਹਿੰਦਾ ਕਸਟਮਰ, ਜਿੱਥੇ ਦਾ ਵੀ ਕਸਟਮਰ ਹੈ, ਅਸੀਂ ਕਹਿੰਦੇ ਇੱਕ ਵਾਰ ਵਿਜ਼ਿਟ ਕਰੋ। ਫੋਨ ਤੇ ਕਿਸੇ ਨਾਲ ਕੋਈ ਗੱਲ ਨਾ ਕਰੋ, ਫਰੋਡ ਬਹੁਤ ਚੱਲ ਰਿਹਾ ਜੇ ਗੱਲ, ਠੀਕ ਹੈ ਨਾ। ਤੁਸੀਂ ਕਾਰ ਬਾਜ਼ਾਰ ਤੇ ਆਓ, ਆਪਣਾ ਕਾਰ ਬਾਜ਼ਾਰ ਹੈ ਜੀ, ਠੀਕ ਹੈ ਨਾ? ਆ ਕੇ ਗੱਲ ਕਰੋ, ਕਾਰ ਦੇਖੋ, ਪਸੰਦ ਕਰੋ, ਫਿਰ ਰੇਟ ਟਰਾਈ ਹੋਏਗਾ ਨਾ, ਪੇਪਰ ਦੇਖੋ, ਕਾਗਜ਼ ਦੇਖੋ ਕਾਰ ਦੇ। ਫਿਰ ਸਾਈ ਕਰੋ, ਜੋ ਵੀ ਕਰਨਾ ਕਾਰ ਦਾ ਪੇਪਰ। ਮਤਲਬ ਕਹਿਣ ਦਾ ਵੀ ਫੋਨ ਤੇ ਕਦੇ ਵੀ ਨਾ ਕਿਸੇ ਦੀ ਗੱਲ ਸੁਣੋ, ਫੋਨ ਤੇ ਅੱਜ ਕੱਲ੍ਹ ਬਹੁਤ ਫਰਾਡ ਹੋ ਰਿਹਾ ਤੇ ਕਾਰ ਬਾਜ਼ਾਰ ਤੇ ਆਓ ਤੇ ਕਾਰ ਦੇਖੋ ਤੇ ਆ ਕੇ ਕਾਰ ਦੀ ਪਤਾ ਲੱਗਦਾ ਵੀ ਕਾਰ ਦੇ ਚ ਕੀ ਹੈਗਾ।
ਬਹੁਤ ਕੁਛ ਆ ਬਾਈ। ਕੀ ਹੈਗਾ ਵਾ ਬਾਈ, ਆਪਾਂ ਨਾਰਮਲ ਬੰਦਾ ਨਹੀਂ ਪਛਾਣ ਸਕਦਾ।
ਨਹੀਂ ਪਛਾਣ ਸਕਦਾ ਜੀ, ਬਿਲਕੁਲ ਜੀ।
ਆਹਾ।
ਇਹ 2019 ਮਾਡਲ ਹੈ ਜੀ, Alto K10 VXI, first owner ਦੀ ਕਾਰ।
K10। ਚੱਲੀ?
ਚੱਲੀ ਹੈ ਜੀ ਕਾਰ ਇਹ 42,000।
42,000 ਚੱਲੀ ਹੋਈ ਆ।
ਜੀ। ਚੰਡੀਗੜ੍ਹ ਦਾ ਨੰਬਰ ਹੈ। ਠੀਕ ਹੈ, ਪੰਜਾਬ ਦਾ ਕੋਈ ਵੀ ਕਸਟਮਰ ਹੈ, ਇਸੇ ਨੰਬਰ ਤੇ ਕਾਰ ਨਾਮ ਹੋ ਜਾਏਗੀ।
ਇਸੇ ਨਾਲ?
ਇਸੇ ਨੰਬਰ ਤੇ ਕਾਰ ਨਾਮ ਹੋ ਜਾਏਗੀ ਜੀ।
ਠੀਕ ਹੈ।
ਠੀਕ ਹੈ ਜੀ, ਉਹ ਅਸੀਂ ਕਰਵਾ ਕੇ ਦੇ ਦਾਂਗੇ ਜੀ।
ਕੋਈ ਪ੍ਰੋਬਲਮ ਨਹੀਂ ਆਊਗੀ ਵੀ ਜਿੱਦਾਂ ਹਨਾ?
ਕੋਈ ਪ੍ਰੋਬਲਮ ਹਾਂ, ਉਹ ਜ਼ਿੰਮੇਵਾਰੀ ਹੈ।
ਅੱਛਾ, ਅੱਜ ਕੱਲ ਸਭ ਤੋਂ ਜ਼ਿਆਦਾ ਮੇਨ ਪੰਗਾ ਨਾ, ਲੋਕੀ ਡਰਦੇ ਚੰਡੀਗੜ੍ਹ ਜਾਣ।
ਚੰਡੀਗੜ੍ਹ, ਹਾਂਜੀ।
ਹੁਣ ਜੇ ਚੰਡੀਗੜ੍ਹ ਨੰਬਰ ਹੋ ਗਈ, ਮੈਂ ਜਿੱਦਾਂ ਮਰਜ਼ੀ ਲੈ ਜਾਓ।
ਬਿਲਕੁਲ ਜੀ, ਬਿਲਕੁਲ।
ਦੱਸੋ।
ਕਾਰ ਦੀ ਕੀਮਤ ਹੈ ਜੀ 3,60,000 ਰੁਪਏ ਜੀ।
3,60,000।
ਹਾਂਜੀ।
ਲੋਨ?
ਲੋਨ ਹੋ ਜਾਏਗਾ ਜੀ ਤਕਰੀਬਨ 70-80 ਹਜ਼ਾਰ ਭਰ ਕੇ।
ਹੋ ਜਾਊਗਾ ਲੋਨ?
ਬਿਲਕੁਲ ਜੀ, ਬਾਕੀ
ਇਹਦੇ ਤੇ ਵੀ ਉਹੀ ਹਿਸਾਬ, ਕਿਸ਼ਤ ਥੋੜੀ ਜੀ ਬਣਨੀ ਆ।
ਹਾਂਜੀ।
ਜਿਹੜੇ ਮੇਰੇ ਭਰਾ 5 ਤੋਂ 7000 ਦੇ ਵਿੱਚ ਕਿਸ਼ਤਾਂ ਅਫੋਰਡ ਕਰ ਸਕਦੇ ਆ, ਉਹਨਾਂ ਲਈ ਅੱਜ ਇਹ ਸਾਰਾ ਸਟਾਕ ਹੈਗਾ ਜਿੰਨਾ ਵੀ ਤੁਹਾਨੂੰ ਦਿਖਾ ਰਹੇ ਆ। ਆਹ।
ਇਹ ਹੈ ਜੀ ਅਲਟੋ 2023 ਮਾਡਲ। VXI model ਹੈ। 35,000 ਏਜੰਸੀ ਰਿਕਾਰਡ ਨਾਲ ਚੱਲੀ ਹੈ, ਸਾਰੀ ਕਾਰ ਓਰੀਜਨਲ ਹੈ ਜੀ। ਕਾਰ ਦੀ ਕੀਮਤ ਹੈ ਜੀ 3,75,000 ਰੁਪਈਆ।
ਇਹਦੇ 'ਚ ਵੀ ਗਿਰਾਵਟ?
ਹਾਂ, ਬਿਲਕੁਲ ਜੀ, ਬਿਲਕੁਲ।
ਉੱਦਾਂ ਦਿਖਾ ਦਿੰਦੇ ਤੁਹਾਨੂੰ, ਇਹ ਰੇਟ ਲਿਸਟ ਪੁਰਾਣੀ ਲੱਗੀ ਹੋਈ ਆ।
ਹਾਂਜੀ ਹਾਂ।
ਆ ਦੇਖ ਲਓ, 4 ਲੱਖ ਤੇ 25,000 ਲਿਖਿਆ ਹੋਇਆ ਵਾ। ਉਹੀ ਗੱਲ, ਵੀਡੀਓ ਬਣਾਉਣ ਆਏ ਆ ਤਾਂ ਕੁਛ ਨਾ ਕੁਛ ਤਾਂ ਫਾਇਦਾ ਕਰਾਵਾਂਗੇ।
ਬਿਲਕੁਲ ਜੀ, ਬਿਲਕੁਲ।
ਲੋਨ ਇੱਥੇ ਵੀ ਹੋ ਜਾਊਗਾ। ਆਹਾ ਬਾਈ।
ਇਹ ਹੈ ਜੀ 2021 model Alto, petrol plus company fitted CNG, green CNG ਹੈ ਜੀ।
ਠੀਕ ਹੈ।
VXI model ਹੈ, ਠੀਕ ਹੈ ਜੀ। 63,000 ਏਜੰਸੀ ਰਿਕਾਰਡ ਨਾਲ ਚੱਲੀ ਹੈ, ਅਲਾਏ ਟਾਇਰ ਕਾਰ 'ਚ ਨਵੇਂ ਪਏ ਨੇ।
ਠੀਕ ਹੈ ਬਾਈ।
ਕੰਡੀਸ਼ਨ ਬਿਲਕੁਲ ਨਵੀਂ ਨਕੋਰ ਹੈ ਜੀ ਕਾਰ ਦੀ।
ਬਿਲਕੁਲ ਸਾਫ।
ਹਾਂਜੀ ਹਾਂ, ਇਹ ਕਾਰ ਦੀ ਕੀਮਤ ਹੈ ਜੀ 3.5 ਲੱਖ ਰੁਪਈਆ।
3,50,000, ਅਲਾਏ ਲੱਗੇ ਆ, ਠੀਕ ਹੈ। ਟਾਇਰ ਜਮਾ ਓਕੇ ਰਿਪੋਰਟ ਪਏ ਆ, ਹੱਲੇ ਤੁਹਾਨੂੰ ਟਾਇਰ ਵੀ ਪਵਾਉਣ ਦੀ ਲੋੜ ਨਹੀਂ ਪੈਣੀ। ਔਰ ਇੰਟੀਰੀਅਰ ਤਾਂ ਤੁਸੀਂ ਦੇਖ ਹੀ ਲਓ, ਉਹ ਪਿੱਛੇ ਬਕਸਾ ਵੀ ਦਿਖ ਰਿਹਾ ਹੋਊਗਾ ਤੁਹਾਨੂੰ ਲੱਗਿਆ ਹੋਇਆ ਵਾ। ਤੇ ਬੰਦੇ ਨੇ ਮਤਲਬ ਕਿ ਪੈਸਾ ਲਾਇਆ ਹੋਇਆ ਕਾਰ ਦੇ ਉੱਤੇ, ਪਰ ਤੁਹਾਨੂੰ ਲਾਉਣ ਦੀ ਲੋੜ ਨਹੀਂ ਪੈਣੀ।
ਬਿਲਕੁਲ ਜੀ। ਹੁਣ 50,000 ਦੀ ਕਾਰ ਦੇ ਵਿੱਚ ਕਿੱਟ ਲੱਗੀ ਹੈ ਜੀ। ਜੇ ਆਪਾਂ ਨਵੀਂ ਕਾਰ ਦੀ ਗੱਲ ਕਰਦੇ ਹਾਂ, ਜੋ ਵੀ ਡਿਸਕਾਊਂਟ ਹੋਇਆ ਨਾ, ਇਹ 'ਚ ਇੱਕ ਬੈਨੀਫਿਟ ਇਹ ਹੈ, ਇਹ 'ਚ ਇੱਕ ਤਾਂ ਕਿੱਟ ਲੱਗੀ 50,000 ਰੁਪਏ ਦੀ, ਉੱਪਰੋਂ ਅਲਾਏ ਟਾਇਰ ਲੱਗੇ ਨੇ।
ਠੀਕ ਹੈ।
ਆਪਾਂ ਉਹ ਕੀਮਤ ਲਾ ਕੇ ਚੱਲਾਂਗੇ ਨਾ ਜੀ।
ਬਿਲਕੁਲ ਜੀ।
ਹਾਂਜੀ ਹਾਂ। ਫਿਰ ਵੀ ਆਪਾਂ ਡਿਸਕਾਊਂਟ ਕੀਤਾ, ਨਹੀਂ 390 95 ਦੀ ਕਾਰ ਆਪਾਂ ਵੇਚਦੇ ਸੀ।
ਵੇਚਦੇ ਸੀਗੇ, ਹੁਣ ਆਪਾਂ ਦੇਣੀ ਆ ਕਿੰਨੀ?
ਇਹ 3.5 ਲੱਖ ਰੁਪਏ ਦੀ।
3.5 ਲੱਖ ਰੁਪਏ ਦੀ ਕਾਰ ਮਿਲੂਗੀ ਤੁਹਾਨੂੰ ਔਰ ਲੋਨ ਇਹਦੇ ਤੇ ਵੀ ਹੋ
50 60,000 ਭਰ ਕੇ ਲੋਨ ਹੋ ਜਾਏਗਾ।
ਤੇ ਬਾਈ, ਹੋਪ ਕਰਦੇ ਆ ਇਹ ਜਿੰਨੀਆਂ ਅੱਜ ਦੀਆਂ ਤੁਹਾਨੂੰ ਕਾਰਾਂ ਦਿਖਾਈਆਂ ਨਾ, ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਆਪਣੇ ਵੱਲੋਂ ਬੈਸਟ ਕਰਦੇ ਆ। ਬਾਕੀ ਤੁਸੀਂ ਆਇਓ ਜਰੂਰ ਇੱਕ ਵਾਰੀ A1 cars Rajpura ਤੇ। ਮੈਂ ਸਕਰੀਨ ਤੇ ਨੰਬਰ ਪਾਏ ਹੋਏ ਆ, ਨੰਬਰ ਚੱਲਦੇ ਪਏ ਆ। ਤੇ ਜਿਹੜੇ ਵੀ ਮੇਰੇ ਭਰਾ ਨੂੰ ਕੋਈ ਵੀ ਕਾਰ ਚਾਹੀਦੀ ਹੋਈ, ਲੋਨ ਕਰਾਉਣਾ ਵਾ, ਡਾਊਨ ਪੇਮੈਂਟ ਘੱਟ ਆ ਤੁਹਾਡੇ ਤੋਂ, ਸਿਬਲ ਸਕੋਰ ਥੋੜਾ ਬਹੁਤ ਉੱਪਰ ਨੀਚੇ ਹੈਗਾ ਵਾ, ਥੋੜਾ ਬਹੁਤ ਹੋ ਜਾਊਗਾ, ਜ਼ਿਆਦਾ ਨਹੀਂ ਹੋਊਗਾ। ਆ ਜਿਓ।
ਅਮਰਦੀਪ ਕਲੋਨੀ ਦੇ ਆਪੋਜ਼ਿਟ।
ਹਾਂਜੀ ਹਾਂ।
ਤੇ ਪਟਿਆਲਾ ਬਾਈਪਾਸ ਰੋਡ, A1 cars.
ਕਿਸੇ ਨੇ ਕਾਰ ਸੇਲ ਵੀ ਕਰਨੀ ਹੈ ਨਾ ਜੀ, ਕੋਈ ਵੀ ਕਾਰ, ਇੱਕ ਵਾਰੀ ਫੋਨ ਕਰੋ, ਠੀਕ ਹੈ ਜੀ। ਬੈਸਟ ਤੋਂ ਬੈਸਟ ਰੇਟ ਕਾਰ 'ਚ ਦਿੱਤਾ ਜਾਏਗਾ ਤੇ ਅੱਧੇ ਘੰਟੇ ਵਿੱਚ ਡੀਲ ਕਰੈਕ ਕੀਤੀ ਜਾਏਗੀ।
ਕਰੈਕ ਕੀਤੀ ਜਾਏਗੀ।
ਬਿਲਕੁਲ। ਕਿਸੇ ਨੇ ਵੀ ਕੋਈ ਵੀ ਕਾਰ ਸੇਲ ਕਰਨੀ ਹੈ ਤੇ ਇੱਕ ਵਾਰੀ ਕੰਟੈਕਟ ਜ਼ਰੂਰ ਕਰੋ।
ਕੰਟੈਕਟ ਜ਼ਰੂਰ ਕਰ ਲਿਓ। ਮਤਲਬ ਕਈ ਭਰਾ ਹੁੰਦੇ ਜਿਨ੍ਹਾਂ ਨੇ ਕਟਵਾ ਕੇ ਉੱਚੇ ਮਾਡਲ 'ਚ
ਲੈਣੀ ਹੈ ਜਾਂ ਜੇ ਕਾਰ ਸੇਲ ਵੀ ਕਰਨੀ ਹੈ ਤਾਂ ਫਿਰ ਵੀ ਕੰਟੈਕਟ ਕਰੋ ਇੱਕ ਵਾਰੀ।
ਕਾਲ ਕਰ ਲਿਓ, ਨੰਬਰ ਮੈਂ ਪਾਤੇ ਆ। ਐਡਰੈਸ ਦੀ ਗੱਲ ਕਰਾਂ, ਐਡਰੈਸ ਤੁਹਾਨੂੰ ਮੈਂ ਬੋਲ ਕੇ ਦੱਸਤਾ। ਜੇ ਤੁਸੀਂ ਕਹਿੰਦੇ ਹੋ ਬਾਈ ਗੂਗਲ ਦਾ ਲਿੰਕ, ਉਹ ਨਾ ਤੁਸੀਂ ਆ ਜਿਹੜਾ ਟਾਈਟਲ ਜਿੱਥੇ ਪੰਜਾਬੀ 'ਚ ਇੱਕ ਵਰਡ ਲਿਖਿਆ ਹੋਇਆ, ਥੱਲੇ ਲਾਈਨ ਲਿਖੀ ਹੋਈ ਆ, ਉਹਦੇ ਤੇ ਮੋਰ ਦੀ ਆਪਸ਼ਨ ਆਣੀ, ਉਹਦਾ ਨੀਚੇ ਕਲਿੱਕ ਕਰੋਗੇ ਨਾ, ਡਿਸਕ੍ਰਿਪਸ਼ਨ ਖੁੱਲ ਜੂਗਾ ਆਪਣਾ। ਉਹਦੇ 'ਚ ਗੂਗਲ ਮੈਪ ਦੀ ਸਾਰੀ ਲੋਕੇਸ਼ਨ ਆ, ਜਿੱਥੋਂ ਬੈਠੇ ਹੋ ਉੱਥੋਂ ਦੀ ਇੱਥੇ ਤੱਕ ਦੀ ਸਾਰੀ ਲੋਕੇਸ਼ਨ ਖੁੱਲ ਜੂਗੀ। ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਲਾਈਕ ਕਰਕੇ ਤੇ ਕਮੈਂਟ ਕਰਕੇ ਇਹ ਦੱਸਿਓ ਵੀ ਕਿਹੜੇ ਕਿਹੜੇ ਭਰਾ ਤੁਸੀਂ ਆਪਣੇ ਛੋਟੇ ਭਰਾ ਕੁਨਾਲ ਨੂੰ ਵੀਡੀਓ ਦੇਖਦੇ ਹੋ ਤੇ ਕਿੰਨਾ ਮਾਣ ਬਖਸ਼ਦੇ ਹੋ, ਕਮੈਂਟਾਂ 'ਚ ਜ਼ਰੂਰ ਦੱਸਿਓ। ਤਦ ਤੱਕ ਲਈ ਮਿਲਦੇ ਜੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।